ਸਿੱਧੂ ਮੂਸੇਵਾਲਾ ਕਤਲੇਆਮ ਦੇ ਮੁੱਖ ਦੋਸ਼ੀ ਗੈਂਗਸਟਰ ਸਤਵਿੰਦਰ ਸਿੰਘ ਉਰਫ goldy brar ਤੇ ਅਮਰੀਕਾ 'ਚ ਗੋਲੀਆਂ ਮਾਰ ਕੇ ਕਤਲ ਕਰਨ ਦੀਆਂ ਖਬਰਾਂ ਝੂਠੀਆਂ ਨਿਕਲੀਆਂ ਨੇ। ਦਰਅਸਲ ਜਿਵੇਂ ਇਹ ਖਬਰਾਂ ਪ੍ਰਸਾਰਿਤ ਹੋਈਆਂ, ਉਵੇਂ ਹੀ ਖੂਫੀਆ ਏਜੰਸੀਆਂ ਸਤਰਕ ਹੋ ਗਈਆਂ। ਸਾਰੇ ਪਹਿਲੂਆਂ ਦੀ ਜਾਂਚ ਕੀਤੀ ਗਈ ਤੇ ਫਿਰ ਪਤਾ ਲੱਗਾ ਕਿ ਇਹ ਖਬਰ ਮਹਿਜ਼ ਇੱਕ ਅਫਵਾਹ ਸੀ। ਅਮਰੀਕਾ 'ਚ ਅਜਿਹੀ ਕੋਈ ਘਟਨਾ ਨਹੀਂ ਵਾਪਰੀ ਹੈ। ਸ਼ੁਰੂਆਤ 'ਚ ਇੱਕ ਅਮਰੀਕੀ ਨਿਊਜ਼ ਚੈਨਲ ਦੇ ਵੱਲੋਂ ਇਹ ਦਾਅਵਾ ਜ਼ਰੂਰ ਕੀਤਾ ਗਿਆ ਸੀ ਕਿ ਅਮਰੀਕਾ ਦੇ ਫੇਅਰਮੌਂਟ ਤੇ ਹੋਟਲ ਅਵੈਨਿਊ 'ਚ goldy brar ਤੇ ਉਸ ਦੇ ਸਾਥੀਆਂ ਤੇ ਗੋਲੀਆਂ ਚੱਲੀਆਂ ਨੇ, ਪਰ ਕੁਝ ਹੀ ਸਮੇਂ ਬਾਅਦ Goldy ਦੇ ਵਿਰੋਧੀ ਗੈਂਗਸਟਰ ਅਰਸ਼ ਡੱਲਾ ਤੇ ਲਖਬੀਰ ਸਿੰਘ ਨੇ ਵੀ ਉਸ ਦੀ ਮੌਤ ਦੀ ਜ਼ਿੰਮੇਵਾਰੀ ਲੈ ਲਈ, ਜਿਸ ਤੋਂ ਬਾਅਦ ਭਾਰਤੀ ਜਾਂਚ ਏਜੰਸੀਆਂ ਵੀ ਸਤਰਕ ਹੋ ਗਈਆਂ ਤੇ ਉਹਨਾਂ ਦੇ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ। ਬੁੱਧਵਾਰ ਦੇਰ ਸ਼ਾਮੀ ਇਹ ਗੱਲ ਪਤਾ ਲੱਗੀ ਕਿ ਆਪਸੀ ਰੰਜਿਸ਼ ਦੇ ਚੱਲਦਿਆਂ ਦੋ ਗੁੱਟਾਂ ਦੇ ਵਿਚਾਲੇ ਲੜਾਈ ਜ਼ਰੂਰ ਹੋਈ ਸੀ ਤੇ ਇਸ ਝਗੜੇ 'ਚ ਪੰਜਾਬੀ ਕਮਿਊਨਿਟੀ ਦੇ ਲੋਕਾਂ ਦੇ ਜੁੜੇ ਹੋਣ ਦੀ ਕੋਈ ਜਾਣਕਾਰੀ ਨਹੀਂ ਹੈ। ਵਧੇਰੇ ਜਾਣਕਾਰੀ ਦੇ ਲਈ ਬਿਊਰੋ ਚੀਫ ਬਲਜੀਤ ਮਰਵਾਹਾ ਜੀ ਦਾ ਰੁਖ ਕਰ ਲੈਂਦੇ ਹਾਂ। ਪਹਿਲਾਂ ਇਹ ਖਬਰਾਂ ਸਾਹਮਣੇ ਆਈਆਂ ਕਿ goldy brar ਦੀ ਮੌਤ ਹੋ ਚੁੱਕੀ ਹੈ। ਇੱਕ ਅਮਰੀਕੀ ਨਿਊਜ਼ ਚੈਨਲ ਦੇ ਵੱਲੋਂ ਇਹ ਖਬਰ ਚਲਾਈ ਗਈ ਸੀ, ਪਰ ਅੱਜ ਫਿਰ ਇਹ ਖਬਰਾਂ ਸਾਹਮਣੇ ਆਈਆਂ ਕਿ ਏਜੰਸੀਆਂ ਵੱਲੋਂ ਇਹ ਪੁਸ਼ਟੀ ਕੀਤੀ ਗਈ ਹੈ ਕਿ ਉਹ goldy brar ਨਹੀਂ ਸੀ, ਸਗੋਂ ਉਹਦੇ ਨਾਲ ਹੀ ਮਿਲਦਾ ਜੁਲਦਾ ਕੋਈ ਹੋਰ ਸੀ। ਕਿਵੇਂ ਦੇਖਦੇ ਹੋ?
ਬਿਲਕੁਲ, ਹਾਲਾਂਕਿ ਕੱਲ੍ਹ ਇਹ ਖਬਰ ਜੰਗਲ ਦੀ ਅੱਗ ਦੀ ਤਰ੍ਹਾਂ ਫੈਲ ਗਈ ਸੀ ਕਿ goldy brar ਜਿਹੜਾ ਹੈਗਾ ਉੱਥੇ ਮਾਰਿਆ ਗਿਆ ਹੈ, ਕੈਲੀਫੋਰਨੀਆ ਦੇ ਫਰੀਜ਼ਨੋ ਦੇ ਵਿੱਚ ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਦੇਰ ਸ਼ਾਮ ਨੂੰ ਜਾ ਕੇ ਇਹ ਆਪਣਾ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਨਹੀਂ ਜੀ, ਉਹ ਤਾਂ ਕੋਈ ਆਪਾਂ ਕਹੀਏ ਨਾਈਜੀਰੀਅਨ ਟਾਈਪ ਹੀ ਵਿਅਕਤੀ, ਕਿਉਂਕਿ ਫੋਟੋ ਵਾਇਰਲ ਹੋ ਚੁੱਕੀ ਹੈ, ਜਿਹੜਾ ਮਾਰਿਆ ਗਿਆ ਬੰਦਾ ਨਾਈਜੀਰੀਅਨ ਲੱਗ ਰਿਹਾ, ਸੈਂਤੀ ਸਾਲ ਉਮਰ ਤੇ ਜ਼ੇਵੀਅਰ ਗਲੈਡ ਨੇ ਉਹਦਾ ਨਾਮ ਦੱਸਿਆ ਗਿਆ। ਜ਼ਰੂਰ ਸ਼ਕਲ ਦਾ ਭੁਲੇਖਾ ਪੈਂਦਾ ਕਿ goldy brar, ਕਿਉਂਕਿ ਚਿਹਰਾ ਮੋਹਰਾ ਥੋੜ੍ਹਾ ਉੱਦਾਂ ਦਾ ਹੈਗਾ, ਹਾਲਾਂਕਿ ਇਹ ਨਾਈਜੀਰੀਅਨ ਰੰਗ ਦਾ ਜ਼ਿਆਦਾ ਪੱਕਾ, Goldy ਨਹੀਂ ਸੀ ਇੰਨਾ ਰੰਗ ਦਾ ਪੱਕਾ, ਸਾਂਵਲਾ ਸੀਗਾ ਤੇ ਦਾੜ੍ਹੀ ਵੀ ਉਸੇ ਸ਼ੇਪ ਦੇ ਵਿੱਚ ਹੈਗੀ ਹੈ। ਸੋ ਕਿਤੇ ਨਾ ਕਿਤੇ ਆਪਾਂ ਕਹੀਏ ਵੀ ਇੱਕ ਜਲਦਬਾਜ਼ੀ ਦੇ ਵਿੱਚ ਉਹ ਭਾਵੇਂ ਕੈਲੀਫੋਰਨੀਆ ਦੇ ਜਿਸ ਵੀ ਮੀਡੀਆ ਅਦਾਰੇ ਵੱਲੋਂ ਜਾਂ ਜਿਵੇਂ ਸੋਸ਼ਲ ਮੀਡੀਆ ਰਾਹੀਂ ਕਿਸੇ ਵੀ ਤਰ੍ਹਾਂ ਜਦੋਂ ਉਹ ਖਬਰ ਆਪਣਾ ਵਾਇਰਲ ਹੋਈ ਤਾਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਕ੍ਰੋਸ ਚੈੱਕ ਨਹੀਂ ਜਿਹੜਾ ਹੈਗਾ ਕੀਤਾ ਗਿਆ ਤੇ ਕਹੀਏ ਉਸ ਤੋਂ ਬਾਅਦ ਇਹ ਸਥਿਤੀ ਪੈਦਾ ਹੋ ਗਈ ਸੀ ਤੇ ਪੂਰੇ ਇੰਡੀਅਨ ਮੀਡੀਆ ਦੀ ਗੱਲ ਕਰੀਏ, ਪੰਜਾਬ ਦੇ ਮੀਡੀਆ ਦੀ ਗੱਲ ਕਰੀਏ, ਖਬਰ ਚਲਾ ਦਿੱਤੀ ਗਈ ਸੀ ਕਿ goldy brar ਮਾਰਿਆ ਗਿਆ। ਸਵਾਲ ਇਹ ਕਿ ਜਿਵੇਂ ਹੀ ਇਹ ਖਬਰ ਫੈਲਦੀ ਹੈ ਤਾਂ ਜਿਹੜਾ ਲੰਡਾ ਗੈਂਗ ਹੈਗਾ ਉਹ ਝੱਟ ਜ਼ਿੰਮੇਵਾਰੀ ਵੀ ਲੈ ਲੈਂਦਾ, ਹਾਂਜੀ ਅਸੀਂ ਇਹਨੂੰ ਕਰਵਾਇਆ। ਸੋ ਕਿਤੇ ਨਾ ਕਿਤੇ ਇਹਦੇ ਵਿੱਚ ਵੀ ਚੈੱਕ ਕਰਨ ਦੀ ਲੋੜ ਹੈ ਕਿ ਇਹਨਾਂ ਨੇ ਵੀ ਸ਼ਾਇਦ ਜ਼ਿੰਮੇਵਾਰੀ ਲੈਣ ਤੋਂ ਪਹਿਲਾਂ ਇਸ ਚੀਜ਼ ਨੂੰ ਕ੍ਰੋਸ ਚੈੱਕ ਨਹੀਂ ਕੀਤਾ। ਖਬਰ ਆਈ, ਫੈਲ ਗਈ, ਸਾਰੇ ਚੈਨਲ 'ਤੇ ਚੱਲ ਗਈ, ਹਾਂਜੀ ਮਾਰਿਆ ਗਿਆ, ਅਸੀਂ ਮਰਵਾਇਆ ਜੀ। ਅਕਸਰ ਕਈ ਵਾਰ ਇਹੋ ਜਿਹੀਆਂ ਵੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਪੰਜਾਬ ਦੇ ਵਿੱਚ ਵੀ ਹੋਈਆਂ ਨੇ ਕਿ ਕਈ ਗੈਂਗਸਟਰ ਇਹੋ ਜਿਹੇ ਨੇ, ਗਰੁੱਪਸ ਇਹੋ ਜਿਹੇ ਨੇ ਕਿ ਜਿਹੜੇ ਸਿਰਫ ਮਸ਼ਹੂਰ ਹੋਣ ਦੀ ਖਾਤਰ, ਫੇਮ ਹੋਣ ਦੀ ਖਾਤਰ, ਜਿਹੜਾ ਹੈ ਫੇਮਸ ਹੋਣ ਦੀ ਖਾਤਰ, ਫੇਮ ਪਾਉਣ ਦੇ ਲਈ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ ਜਿਹਦੇ ਨਾਲ ਦੂਰ ਦੂਰ ਤੱਕ ਦਾ ਵਾਸਤਾ ਨਾ ਹੋਵੇ, ਜ਼ਿੰਮੇਵਾਰੀਆਂ ਲੈ ਲੈਂਦੇ ਨੇ ਕਿ ਸਾਡੀ ਟੌਰ ਬਣ ਜਾਏਗੀ, ਦਹਿਸ਼ਤ ਹੋ ਜਾਏਗੀ, ਖੌਫ ਹੋ ਜਾਏਗੀ।
ਹਾਲੇ ਤੱਕ ਤਾਂ ਇਹੀ ਜਾਪਦਾ ਹੈ ਕਿ ਇਹ ਲੰਡਾ ਗੈਂਗ ਵੱਲੋਂ ਇਸੇ ਕਾਹਲੀ ਦੇ ਵਿੱਚ, ਜਲਦਬਾਜ਼ੀ ਦੇ ਵਿੱਚ ਮਸ਼ਹੂਰੀ ਲੈਣ ਲਈ ਜਿਹੜਾ ਹੈਗਾ ਜ਼ਿੰਮੇਵਾਰੀ ਲੈ ਲਈ ਗਈ ਸੀਗੀ। ਹੁਣ ਬਾਅਦ 'ਚ ਸ਼ਾਮ ਨੂੰ ਜਿਹੜਾ ਕਲੀਅਰ ਹੋਇਆ ਵੀ ਇਹ ਕੋਈ ਨਾਈਜੀਰੀਅਨ ਸੀਗਾ ਤੇ ਜੋ ਉਹਦਾ ਨਾਮ ਦੱਸਿਆ ਗਿਆ ਸੈਂਤੀ ਸਾਲ ਦਾ ਨੌਜਵਾਨ ਸੀ ਜ਼ੇਵੀਅਰ ਗਲੈਡਨੇ। ਸੋ ਇਸ ਤੋਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਕਾਹਲੀ ਨੇ ਜਿਹੜਾ ਇਹ ਭਰਮ ਪੈਦਾ ਕਰਤਾ ਕਿ goldy brar ਦੀ ਜਿਹੜਾ ਹੈਗਾ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਹੁਣ ਇਸ ਤੋਂ ਬਾਅਦ ਚਾਰਾਜੋਈ punjab police ਦਾਅਵੇ ਲੰਮੇ ਸਮੇਂ ਤੋਂ ਕਰ ਰਹੀ ਹੈ, ਇਸ ਨੂੰ ਫੜ ਕੇ ਪੰਜਾਬ ਲੈ ਕੇ ਆਉਣਾ, ਕਿੰਨੀ ਕੁ ਛੇਤੀ ਲੈ ਕੇ ਆਉਂਦੀ ਹੈ ਇਹ ਦੇਖਣਾ ਬਾਕੀ ਹੈ।
ਬਹੁਤ ਬਹੁਤ ਧੰਨਵਾਦ ਬਲਜੀਤ।
ਜੀ, ਸ਼ੁਕਰੀਆ।
ਤਾਂ ਇਹ ਜੋ ਘਟਨਾ ਵਾਪਰੀ ਹੈ, ਇਸ ਦੇ ਵਿੱਚ goldy brar ਦੀ ਮੌਤ ਤਾਂ ਨਹੀਂ ਹੋਈ, ਪਰ goldy brar ਵਾਂਗੂ ਜੋ ਇੱਕ ਦਿਖਦਾ ਸੀ ਅਫਰੀਕੀ ਮੂਲ ਦੇ ਇੱਕ ਵਿਅਕਤੀ ਦੀ ਇਸ ਦੇ ਵਿੱਚ ਮੌਤ ਹੋਈ ਹੈ। ਦੱਸਦੇ ਕਿ ਮੁਕਤਸਰ ਦਾ ਰਹਿਣ ਵਾਲਾ goldy brar ਅਮਰੀਕਾ 'ਚ ਕਿਤੇ ਲੁਕਿਆ ਬੈਠਾ ਹੈ। ਬਹੁਤ ਹੀ ਗੋਪਨੀਯਤਾ ਦੇ ਨਾਲ ਉਹ ਕਿਸੇ ਥਾਂ ਤੇ ਆਂਦਾ ਜਾਂ ਜਾਂਦਾ ਰਹਿੰਦਾ ਤੇ ਹੁਣ ਇੰਟਰਪੋਲ ਦਾ ਵੀ ਉਸ ਨੂੰ ਡਰ ਸਤਾ ਰਿਹਾ, ਜਿਸ ਕਰਕੇ ਉਹ ਸਮੇਂ-ਸਮੇਂ ਤੇ ਨਾਂ ਵੀ ਬਦਲਦਾ ਰਹਿੰਦਾ ਹੈ।